ਇਤਿਹਾਸ ਸਿਰਫ਼ ਕਿਤਾਬਾਂ ਵਿੱਚ ਨਹੀਂ ਹੁੰਦਾ, ਕਈ ਵਾਰ ਇਹ ਮਿੱਟੀ ਵਿੱਚ ਵੀ ਦਬ ਜਾਂਦਾ ਹੈ। ਕਈ ਵਾਰ ਇਹ ਇੱਟਾਂ ਦੀ ਚੁੱਪ ਵਿੱਚ ਲੁਕ ਜਾਂਦਾ ਹੈ। ਪੰਜਾਬ ਇੱਕ ਅਜਿਹੀ ਧਰਤੀ ਹੈ ਜਿੱਥੇ ਇਤਿਹਾਸ ਦੀ ਹਰ ਇੱਟ ਆਪਣੀ ਕਹਾਣੀ ਚੀਕ-ਚੀਕ ਕੇ ਦੱਸਦੀ ਹੈ। ਅਜਿਹੀ ਹੀ ਇੱਕ ਕਹਾਣੀ ਪੰਜਾਬ ਦੇ Mohali ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਮਨੋਲੀ ਕਲਾਂ ਵਿੱਚ ਖੜ੍ਹੀ ਹੈ। ਇੱਕ ਕਿਲਾ, ਜੋ ਅੱਜ ਖੰਡਰ ਵਿੱਚ ਬਦਲ ਚੁੱਕਾ ਹੈ, ਕਦੇ ਇਹ ਸਿੱਖ ਇਤਿਹਾਸ ਦੀਆਂ ਮਹਾਨ ਯਾਦਾਂ ਨੂੰ ਸਾਂਭਦਾ ਸੀ। ਇਹ ਹੈ Manauli kila, ਇੱਕ ਅਜਿਹਾ ਇਤਿਹਾਸਕ ਹੀਰਾ ਜਿਸ ਨੂੰ ਨਾ ਸਰਕਾਰ ਯਾਦ ਕਰਦੀ ਹੈ ਅਤੇ ਨਾ ਹੀ ਲੋਕ, ਪਰ ਅਸੀਂ ਕਰਾਂਗੇ। ਆਓ ਤੁਰੀਏ ਇੱਕ ਹੋਰ ਗੁੰਮ ਹੋ ਰਹੀ ਵਿਰਾਸਤ ਦੀ ਯਾਤਰਾ ਵੱਲ। Manauli kila. Manauli kila Punjab ਦੇ Mohali ਜ਼ਿਲ੍ਹੇ ਦੇ ਇੱਕ ਪਿੰਡ ਮਨੋਲੀ ਕਲਾਂ ਵਿੱਚ ਸਥਿਤ ਹੈ। ਇਹ ਥਾਂ Mohali ਤੋਂ ਲਗਭਗ 10-15 ਕਿਲੋਮੀਟਰ ਦੂਰ ਹੈ। Manauli kila 17ਵੀਂ ਸਦੀ ਵਿੱਚ ਬਣਾਇਆ ਗਿਆ ਸੀ। ਮੰਨਿਆ ਜਾਂਦਾ ਹੈ ਕਿ ਇਹ ਕਿਲਾ ਮੁਗਲ ਰਾਜ ਦੌਰਾਨ ਇੱਥੋਂ ਦੇ ਰਾਜੇ ਵੱਲੋਂ ਤਿਆਰ ਕੀਤਾ ਗਿਆ ਸੀ। ਇਹ ਥਾਂ ਸੂਬਾ ਸਰਹੰਦ ਦੇ ਹਵਾਲੇ ਨਾਲ ਵੀ ਜੁੜੀ ਹੋਈ ਹੈ। ਇਹ ਕਿਲਾ ਸਿੱਖ ਰਾਜ ਦੌਰਾਨ ਇੱਕ ਰਣਨੀਤਿਕ ਠਿਕਾਣਾ ਸੀ, ਜਿੱਥੇ ਰਾਜੇ ਆਪਣੀ ਰਣਨੀਤੀ ਦੀ ਰਚਨਾ ਕਰਦੇ ਸਨ। ਇਹ ਕਿਲਾ ਮੋਟੀਆਂ ਇੱਟਾਂ ਅਤੇ ਚੂਨੇ ਨਾਲ ਬਣਾਇਆ ਗਿਆ ਸੀ। ਅੱਜ ਵੀ ਜਦੋਂ ਤੁਸੀਂ ਇਸ ਕਿਲ੍ਹੇ ਦੇ ਅੰਦਰ ਜਾਂਦੇ ਹੋ ਤਾਂ ਕਈ ਇਮਾਰਤਾਂ ਦੇ ਖੰਡਰ, ਚੌੜੇ ਗੇਟ ਅਤੇ ਬੁਰਜਾਂ ਦਾ ਢਾਂਚਾ ਦੇਖਣ ਨੂੰ ਮਿਲਦਾ ਹੈ। ਕਿਲ੍ਹੇ ਦੇ ਦਰਵਾਜ਼ੇ, ਬੁਰਜ ਅਤੇ ਅੰਦਰਲੇ ਹਿੱਸੇ ਅੱਜ ਵੀ ਸਿੱਖ ਰਾਜ ਦੀ ਵਿਰਾਸਤ ਨੂੰ ਜਿੰਦਾ ਰੱਖਦੇ ਹਨ। ਕਿਲ੍ਹੇ ਦੇ ਅੰਦਰ ਮਹਿਲ, ਹਥਿਆਰ ਘਰ, ਗੋਦਾਮ ਅਤੇ ਰਾਜਸੀ ਠਾਠ ਨਾਲ ਬਣਾਏ ਸਥਾਨ ਮੌਜੂਦ ਹਨ। ਕਿਲ੍ਹੇ ਦੇ ਦੱਖਣੀ ਪਾਸੇ ਇੱਕ ਗੁਪਤ ਰਸਤਾ ਵੀ ਸੀ, ਜਿਸ ਬਾਰੇ ਲੋਕ ਕਹਿੰਦੇ ਹਨ ਕਿ ਇਹ ਰਸਤਾ ਜੰਗਾਂ ਦੌਰਾਨ ਛੁਪਣ ਜਾਂ ਭੱਜਣ ਲਈ ਵਰਤਿਆ ਜਾਂਦਾ ਸੀ। ਕਿਲ੍ਹੇ ਦੇ ਕੁਝ ਭਾਗ ਅਜੇ ਵੀ ਜ਼ਮੀਨ ਉੱਪਰ ਖੜ੍ਹੇ ਹਨ, ਜਿਵੇਂ ਕਿ ਉਹ ਇਤਿਹਾਸ ਨੂੰ ਚੀਕਦੇ ਹੋਣ। ਮੰਨਿਆ ਜਾਂਦਾ ਹੈ ਕਿ ਇਹ ਕਿਲਾ Baba banda singh bahadur ਦੇ ਸਮੇਂ ਨਾਲ ਵੀ ਜੁੜਿਆ ਹੋਇਆ ਹੈ। ਇਹ ਖਾਸ ਤੌਰ 'ਤੇ ਸਿੱਖ ਰਾਜ ਦੌਰਾਨ ਇੱਕ ਫੌਜੀ ਠਿਕਾਣਾ ਰਿਹਾ, ਜਿਸ ਦੀ ਵਰਤੋਂ ਰਖਵਾਲੀ ਅਤੇ ਹਮਲਿਆਂ ਦੌਰਾਨ ਰਣਨੀਤੀਆਂ ਲਈ ਕੀਤੀ ਜਾਂਦੀ ਸੀ। ਪਿੰਡ ਦੇ ਬਜ਼ੁਰਗ ਅਜੇ ਵੀ ਮੰਨਦੇ ਹਨ ਕਿ ਇਹ ਕਿਲਾ ਅੰਗਰੇਜ਼ੀ ਰਾਜ ਤੋਂ ਪਹਿਲਾਂ ਬਹੁਤ ਮਹੱਤਵਪੂਰਨ ਕਿਲ੍ਹਿਆਂ ਵਿੱਚੋਂ ਇੱਕ ਸੀ। ਸਥਾਨਕ ਲੋਕ ਮੰਨਦੇ ਹਨ ਕਿ ਇੱਕ ਆਤਮਾ ਵੀ ਇਸ ਕਿਲ੍ਹੇ ਦੀਆਂ ਕੰਧਾਂ ਵਿੱਚ ਵੱਸਦੀ ਹੈ। ਕਈ ਵਾਰ ਰਾਤ ਦੇ ਸਮੇਂ ਚੀਕਾਂ, ਪੈਰਾਂ ਦੀਆਂ ਆਵਾਜ਼ਾਂ ਅਤੇ ਆਹਟਾਂ ਸੁਣੀਆਂ ਜਾਂਦੀਆਂ ਹਨ। ਕੁਝ ਲੋਕ ਤਾਂ ਇਹ ਵੀ ਦੱਸਦੇ ਹਨ ਕਿ ਇਸ ਕਿਲ੍ਹੇ ਦੇ ਹੇਠਾਂ ਇੱਕ ਖਜ਼ਾਨਾ ਲੁਕਿਆ ਹੋਇਆ ਹੈ, ਜਿਸ ਤੱਕ ਅੱਜ ਤੱਕ ਕੋਈ ਨਹੀਂ ਪਹੁੰਚ ਸਕਿਆ। ਇਹ ਕਿਲਾ ਪੂਰੇ ਪਿੰਡ ਵਿੱਚ ਸਭ ਤੋਂ ਉੱਚੀ ਜਗ੍ਹਾ 'ਤੇ ਬਣਿਆ ਹੋਇਆ ਹੈ।
Manoli kila ਅੱਜ ਇੱਕ ਵੱਡਾ ਹੈਰੀਟੇਜ ਸਾਈਟ ਹੋ ਸਕਦਾ ਸੀ, ਜੇਕਰ ਸਰਕਾਰ ਜਾਂ ਟੂਰਿਜ਼ਮ ਵਿਭਾਗ ਨੇ ਧਿਆਨ ਦਿੱਤਾ ਹੁੰਦਾ। ਇੱਥੇ ਇਤਿਹਾਸਕ ਸੰਗ੍ਰਹਿ ਬਣ ਸਕਦਾ ਸੀ। ਪਰ ਅਫ਼ਸੋਸ, ਅੱਜ ਇਹ ਕਿਲਾ ਵੀ ਹੋਰ ਹਜ਼ਾਰਾਂ ਵਿਰਾਸਤੀ ਥਾਵਾਂ ਵਾਂਗ ਅਣਦੇਖਿਆ ਰਹਿ ਗਿਆ। ਜੋ ਵੀ ਇੱਥੇ ਆਉਂਦਾ ਹੈ, ਸਿਰਫ਼ ਤਸਵੀਰਾਂ ਖਿੱਚ ਕੇ ਚਲਾ ਜਾਂਦਾ ਹੈ। ਨਾ ਹੀ ਕੋਈ ਸਿੱਖਦਾ ਹੈ, ਨਾ ਕੋਈ ਜੁੜਦਾ ਹੈ। ਅੱਜ Manauli kila ਇੱਕ ਖੰਡਰ ਬਣ ਚੁੱਕਾ ਹੈ, ਜਿਸ ਦੀਆਂ ਕੰਧਾਂ ਟੁੱਟੀਆਂ, ਢਹੀਆਂ ਹੋਈਆਂ ਅਤੇ ਚਾਰ ਚੁਫੇਰੇ ਜੰਗਲਾਤ ਅਤੇ ਘਾਹ ਨਾਲ ਢਕੀਆਂ ਹੋਈਆਂ ਹਨ। ਇਸ ਕਿਲ੍ਹੇ ਨੂੰ ਸਿਰਫ਼ ਇੱਟਾਂ ਦਾ ਢਾਂਚਾ ਨਾ ਸਮਝੋ। ਇਹ ਸਾਡੀ ਪਿਛੋਕੜ, ਸਾਡੀ ਲੜਾਈ, ਸਾਡੀ ਸ਼ਾਨ ਦੀ ਨਿਸ਼ਾਨੀ ਹੈ। ਜੇ ਅਸੀਂ ਆਪ ਇਹਨਾਂ ਥਾਵਾਂ ਨੂੰ ਮਾਣ ਨਹੀਂ ਦੇਵਾਂਗੇ, ਤਾਂ ਅਗਲੀ ਪੀੜ੍ਹੀ ਇਤਿਹਾਸ ਕਿੱਥੋਂ ਸਿੱਖੇਗੀ? ਜੋ ਥਾਂ ਕਿਸੇ ਸਮੇਂ ਰਾਜਿਆਂ ਮਹਾਰਾਜਿਆਂ ਦੀ ਸ਼ਾਨ ਸੀ, ਅੱਜ ਸਾਡੀਆਂ ਅੱਖਾਂ ਸਾਹਮਣੇ ਮਿੱਟੀ ਹੋ ਰਹੀ ਹੈ ਤੇ ਅਸੀਂ ਚੁੱਪ ਕਰਕੇ ਵੇਖ ਰਹੇ ਹਾਂ। ਲੋਕਾਂ ਨੇ ਕਈ ਵਾਰ ਸਰਕਾਰ ਨੂੰ ਅਪੀਲ ਕੀਤੀ ਕਿ ਇਹ ਥਾਂ ਸੰਭਾਲੀ ਜਾਵੇ, ਪਰ ਅੱਜ ਤੱਕ ਕੋਈ ਢੰਗ ਦੀ ਕਾਰਵਾਈ ਨਹੀਂ ਹੋਈ। ਬਸ ਖੰਡਰ, ਝਾੜੀਆਂ ਇਹ ਕਿਲ੍ਹੇ ਦੀ ਕਿਸਮਤ ਬਣੀ ਰਹੀ। ਅਸੀਂ ਆਪਣੀ ਵਿਰਾਸਤ ਨੂੰ ਦੇਖ ਕੇ ਵੀ ਅਣਦੇਖਿਆ ਕਰ ਰਹੇ ਹਾਂ। ਜੇਕਰ ਤੁਸੀਂ ਵੀ ਮੰਨਦੇ ਹੋ ਕਿ ਅਸੀਂ ਆਪਣੀ ਵਿਰਾਸਤ ਨੂੰ ਮੁੜ ਜਗਾ ਸਕਦੇ ਹਾਂ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਆਪਣੀ ਰਾਏ ਜ਼ਰੂਰ ਦਿਓ। ਅਜਿਹੀਆਂ ਹੋਰ ਕਹਾਣੀਆਂ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਤਿਹਾਸ ਨੂੰ ਭੁੱਲ ਜਾਣਾ ਖੁਦ ਨੂੰ ਭੁੱਲ ਜਾਣਾ ਹੁੰਦਾ ਹੈ।